Janta di awaz ਦੇ ਸਾਰੇ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪੱਖੋ ਕੈਂਚੀਆਂ ਤੋਂ ਬਰਨਾਲਾ ਰੋਡ ਦੇ ਉੱਤੇ, ਜਿੱਥੇ ਕਿ ਟੋਲ ਪਲਾਜ਼ਾ ਜਗਜੀਤਪੁਰ ਦਾ ਆਪਾਂ ਕਹਿੰਦੇ ਆ ਜੀ। ਉਸ ਥਾਂ ਦੇ ਉੱਤੇ ਜਿਹੜਾ ਛੋਟੇ ਸਾਹਿਬਜ਼ਾਦੇ ਸ਼ਹੀਦੀ ਨੂੰ ਲੈ ਕੇ ਕੱਲ੍ਹ ਤੋਂ ਲੈ ਕੇ ਲੰਗਰ ਚੱਲ ਰਿਹਾ। ਗੱਲਬਾਤ ਕਰਦੇ ਹਾਂ ਇੱਥੋਂ ਦੇ ਡਰਾਈਵਰ ਭਾਈਚਾਰੇ ਨੂੰ ਜਿਹੜਾ ਲੰਗਰ ਲਾਇਆ ਜਾਂਦਾ ਤੇ ਉਹਨਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ। ਹਾਂਜੀ ਹਾਂ, ਜਿਵੇਂ ਤੁਹਾਨੂੰ ਹਰ ਸਾਲ ਤੁਸੀਂ ਲੰਗਰ ਦੀ ਸੇਵਾ ਕਰਦੇ ਹੋ ਨਾ, ਜਿਹੜੇ ਵੀ ਲੋਕ ਅਹ, ਜਾਂਦੇ ਆਉਂਦੇ ਨੇ ਫਤਿਹਗੜ੍ਹ ਸਾਹਿਬ ਆਨੰਦਪੁਰ ਸਾਹਿਬ ਜਾਂਦੇ ਨੇ।
ਹਾਂਜੀ, ਅਸੀਂ ਜਿੰਨੀ ਵੀ ਉਹਨਾਂ ਛੋਟੇ ਸਾਹਿਬਜ਼ਾਦਿਆਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਇਹ ਗੁਰੂ ਕੇ ਲੰਗਰ ਸਮਰਪਿਤ ਆ ਸਮੂਹ ਡਰਾਈਵਰ ਭਾਈਚਾਰੇ ਵੱਲੋਂ।
ਇੱਧਰ ਆ ਜਾ।
ਆਪਣੀ ਇੱਕ ਸੰਸਥਾ ਬਣੀ ਹੈ ਜੀ, Fateh road helpline welfare association Punjab, registered number ਦੋ ਸੌ ਨੜਿਨਵੇਂ। ਸਾਡੀ ਜਿਹੜੀ ਸੰਸਥਾ ਇਹਦਾ ਮੁੱਖ ਉਦੇਸ਼ ਆ ਹਰ ਇੱਕ ਗਰੀਬ ਵਰਗ ਨੂੰ ਨਾਲ ਲੈ ਕੇ ਚੱਲਣਾ, ਜਿਹੜਾ ਵੀ ਸਾਡਾ ਡਰਾਈਵਰ ਭਰਾ ਕੋਈ ਗਰੀਬ ਆ ਉਹਦੇ ਨਾਲ ਖੜਨਾ। ਸੰਸਥਾ ਦਾ ਮੁੱਖ ਉਦੇਸ਼ ਸਾਡੀ ਦਾ ਹੈਗਾ ਜੇ ਕੋਈ ਜਿਹਨੂੰ ਬਲੱਡ ਦੀ ਐਕਸੀਡੈਂਟ ਲੋੜ ਪੈਂਦੀ ਆ, ਅਸੀਂ ਸਾਡੀ ਸੰਸਥਾ ਬਲੱਡ ਮੁਹੱਈਆ ਕਰਾ ਕੇ ਦਿੰਦੀ ਹੈ ਜੀ। ਹਰ ਸਾਲ ਅਸੀਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਗੁਰੂ ਕੇ ਲੰਗਰ ਪੱਚੀ, ਛੱਬੀ, ਸਤਾਈ ਤੇ ਅਠਾਈ ਸਤੰਬਰ ਨੂੰ ਲਾਉਂਦੇ ਹਾਂ ਜੀ। ਚਾਰ ਸਮੂਹ ਡਰਾਈਵਰ ਭਾਈਚਾਰਾ ਆਪਣਾ ਜਿੰਨਾ ਰੋਡ ਹੈਗਾ, ਪਬਲਿਕ ਦਾ ਜ਼ਿਆਦਾ ਜੁੜੇ ਹੋਏ ਸਾਰੇ ਭਰਾ ਤੇ ਬਾਕੀ ਜੋ ਆਪਣੀ ਸਾਧ ਸੰਗਤ ਹੈ ਜੀ, ਉਹਨਾਂ ਦੇ ਸਹਿਯੋਗ ਹੈ।
ਅਹ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਦੱਸ ਦਿਓ ਜਿਹੜੇ ਕਿ ਵੀ ਹਨੇਰੇ ਸਵੇਰੇ ਆਉਂਦੇ ਜਾਂਦੇ ਨੇ ਤਾਂ ਕਿ ਉਹ ਵੀ ਲੰਗਰ ਵਾਸਤੇ ਖੜ ਕੇ ਜਾਣ ਹਨਾ, ਤਾਂ ਮਤਲਬ ਜਿਹੜੇ ਰੋਡ ਤੇ
ਹਾਂਜੀ ਹਾਂਜੀ ਹਾਂਜੀ। ਇਹ ਆਪਣਾ ਲੰਗਰ ਜੀ ਪੱਖੋ ਕੈਂਚੀਆਂ, ਜਿਹੜਾ ਪੁਰਾਣਾ ਟੋਲ ਪਲਾਜ਼ਾ ਹੁੰਦਾ ਸੀ, ਜਾਣੀ ਬਰਨਾਲੇ ਤੋਂ ਬਾਜਾਖਾਨਾ ਰੋਡ ਦੇ ਉੱਪਰ, ਉੱਥੇ ਲੱਗਿਆ ਹੋਇਆ ਜੀ ਆਪਣਾ। ਕੋਈ ਵੀ ਸਾਧ ਸੰਗਤ ਜਾਂਦੀ ਆ, ਸਾਡੀ ਨਿਮਰਤਾ ਸਾਥ ਜੋੜ ਕੇ ਬੇਨਤੀ ਸਾਰਿਆਂ ਨੂੰ, ਜ਼ਰੂਰ ਸਾਡੇ ਕੋਲ ਦੋ ਮਿੰਟ ਖੜ੍ਹ ਕੇ ਗੁਰੂ ਕਾ ਲੰਗਰ ਪ੍ਰਸ਼ਾਦਾ, ਚਾਹ ਪਾਣੀ ਜ਼ਰੂਰ ਛਕ ਕੇ ਜਾਣਾ।
ਅੱਛਾ, ਕੀ ਕਹਿਣਾ ਚਾਹੋਗੇ, ਬਾਬਾ ਫਤਿਹ ਸਿੰਘ ਜੀ ਬਹੁਤ ਸਭ ਤੋਂ ਛੋਟੀ ਉਮਰ ਹੁੰਦੀ ਹੈ ਨਾ, ਇਹ ਇਸ
ਦੇਖੋ ਜੀ, ਸਭ ਤੋਂ ਛੋਟੀ ਉਮਰ ਸੀ ਉਹਨਾਂ ਦੀ, ਠੀਕ ਹੈ ਜੀ, ਤੇ ਉਹਨਾਂ ਵਰਗੇ ਤਾਂ ਦੇਖੋ ਬਣ ਵੀ ਨਹੀਂ ਸਕਦੇ। ਐਡੀ ਐਡੀ ਨਿੱਕੀ ਉਮਰ ਦੇ ਵਿੱਚ ਜੋ ਅੱਜ ਕੱਲ੍ਹ ਦੇ ਬੱਚੇ ਹੋਣ ਤਾਂ ਤੁਹਾਨੂੰ ਪਤਾ ਖਿਡੌਣੇ ਤੇ ਬੈਠ ਜਾਂਦੇ ਆ, ਤੇ ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ। ਸਾਡੀ ਸਮੁੱਚੀ ਫਤਿਹ ਹੈਲਪਲਾਈਨ ਵੱਲੋਂ ਹਰ ਸਾਲ ਉਹਨਾਂ ਦੀ ਸਹਾਇਤਾ ਕਰਦੇ ਆ, ਉਹਨਾਂ ਦੇ ਮਾਰਗ ਚੱਲਣ ਦੀ ਕੋਸ਼ਿਸ਼ ਕਰਦੇ ਆ।
ਹਾਂਜੀ, ਹੋਰ ਵਧੀਆ। ਹਾਂਜੀ, ਕੀ ਕਹਿਣਾ ਚਾਹੋਗੇ?
ਬਾਬਾ ਜੀ, ਸਾਰੇ ਸਮੂਹ ਡਰਾਈਵਰ ਵੀਰ ਅਤੇ ਇਲਾਕਾ ਸੰਗਤਾਂ ਦਾ ਧੰਨਵਾਦ, ਜਿਨ੍ਹਾਂ ਦੇ ਸਹਿਯੋਗ ਨਾਲ ਤੀਸਰੇ ਸਾਲ ਅਸੀਂ ਲੰਗਰ ਲਾ ਰਹੇ ਹਾਂ। ਆਸ ਕਰਦੇ ਹਾਂ ਸਾਨੂੰ ਇਸ ਤਰ੍ਹਾਂ ਹੀ ਇਹਨਾਂ ਦਾ ਸਹਿਯੋਗ ਮਿਲਦਾ ਰਹੂਗਾ, ਡਰਾਈਵਰ ਵੀਰਾਂ ਦਾ ਸਹਿਯੋਗ ਮਿਲਦਾ ਰਹੂਗਾ। ਹਰੇਕ ਸਾਲ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਲੰਗਰ ਲਾਉਂਦੇ ਹਾਂ ਜੀ, ਉਹਨਾਂ ਦੀ ਸ਼ਹਾਦਤ ਨੂੰ ਸਹਾਇਤਾ ਕਰਦੇ ਹਾਂ।
ਅਸੀਂ ਇੱਕ ਧੰਨਵਾਦ ਕਰਦੇ ਜਿਹੜੇ ਮਾਈਆਂ ਪ੍ਰਸਾਦਾ ਬਣਾਉਂਦੀਆਂ ਉਹਨਾਂ ਵਾਸਤੇ ਅਹ ਲੰਗਰ ਦੀ ਸੇਵਾ ਕਰਦੇ ਨੇ।
ਦੇਖੋ ਜੀ, ਸਾਡੀ ਸਮੁੱਚੀ ਫਤਿਹ ਹੈਲਪਲਾਈਨ ਜਿੰਨੇ ਵੀ ਭਰਾ ਸਾਡੇ ਸਾਡੇ ਕੋਈ ਲੋਕਲ ਨਹੀਂ, ਸਾਰੇ ਆਲ ਪੰਜਾਬ ਦੇ ਡਰਾਈਵਰ ਫਤਿਹ ਹੈਲਪਲਾਈਨ ਬਣੀ ਆ ਆਲ ਪੰਜਾਬ ਦੇ ਵਿੱਚ। ਵੈਸੇ ਆਲ ਇੰਡੀਆ ਦੇ ਵਿੱਚ ਆਪਣਾ ਹੀ ਸੰਸਥਾ ਚੱਲਦੀ ਹੈ। ਕਿਤੇ ਵੀ ਕਿਸੇ ਭਰਾ ਨੂੰ ਰੋਡ ਤੇ ਕਿਸੇ ਕਿਸਮ ਦੀ ਪ੍ਰੋਬਲਮ ਪੈਂਦੀ ਹੈ, ਸਾਡੀ ਫਤਿਹ ਹੈਲਪਲਾਈਨ ਭਰਾਵਾਂ ਦੇ ਨਾਲ ਖੜਦੀ ਹੈ। ਚਾਹੇ ਉਹ ਡਰਾਈਵਰੀ ਕਿਤੇ ਨਾਲ ਜੁੜਿਆ, ਚਾਹੇ ਆਪਦੀ ਪ੍ਰਾਈਵੇਟ ਗੱਡੀ ਆ, ਪਰਸਨਲ ਗੱਡੀ ਆ, ਹਮੇਸ਼ਾ ਸਾਡੀ ਸੋਚ ਤੇ ਸਾਡਾ ਮਕਸਦ ਇਹ ਰਿਹਾ ਵੀ ਚੌਵੀ ਘੰਟੇ ਸੇਵਾ ਕਰੀਏ ਨਿਰਵਿਘਨ ਹਰ ਇੱਕ ਭਰਾ ਦੀ, ਜਿਹਨੂੰ ਕਿਸੇ ਨੂੰ ਰੋਡ ਤੇ ਪ੍ਰੋਬਲਮ ਪੈਂਦੀ ਹੈ। ਬਾਕੀ ਜਿੰਨੇ ਵੀ ਸਾਡੀਆਂ ਸੰਗਤਾਂ ਸਾਡਾ ਇੱਥੇ ਸਾਥ ਦੇ ਰਹੇ ਆ, ਸਾਡੀਆਂ ਮਾਈਆਂ ਪ੍ਰਸ਼ਾਦੇ ਪਕਾ ਰਹੀਆਂ, ਵੀਰ ਭਰਾ ਸਾਡੇ ਸੇਵਾ ਕਰ ਰਹੇ ਆ, ਨਾਲ ਦੇ ਪਿੰਡਾਂ ਦੇ ਵਿੱਚੋਂ ਦੁੱਧ ਦੀ ਸੇਵਾ ਲੰਗ ਆ ਰਹੇ ਆ, ਹੋਰ ਵੀ ਭਰਾ ਕੁਛ ਲੰਗਰਾਂ ਵਾਸਤੇ ਰਸਦ ਭੇਜ ਰਹੇ ਆ ਰਸਦ। ਸਾਰਿਆਂ ਦਾ ਮੈਂ ਤੇ ਸਮੁੱਚੀ ਫਤਿਹ ਹੈਲਪਲਾਈਨ ਵੱਲੋਂ ਸਾਡੇ ਵੱਲੋਂ ਕੋਟਨ ਕੋਟ ਧੰਨਵਾਦ ਕਰਦਾ ਜੀ। ਤੇ ਵਿਸ਼ੇਸ਼ ਧੰਨਵਾਦ ਕਰਦੇ ਹਾਂ ਸਾਡੇ ਸੀਰਾ ਬਾਈ ਜੀ ਰਾਮਪੁਰਾ ਫੂਲ, ਇਹ ਸਾਡੀ ਫਤਿਹ ਹੈਲਪਲਾਈਨ ਨਾਲ ਜੁੜੇ ਹੋਏ ਆ। ਬਹੁਤ ਵੱਡੀ ਇਹਨਾਂ ਦੀ ਵੀ ਜਿਵੇਂ ਕਹਿੰਦੇ ਇਹਨਾਂ ਨੂੰ ਵੀ ਸਲਾਮ ਹੈ, ਕਿਉਂਕਿ ਇਹ ਵਿਚਾਰੇ ਸੌ ਪਰਸੈਂਟ ਹੈਂਡੀਕੈਪਟ ਆ, ਗੱਡੀ ਚਲਾ ਕੇ ਆਪਣਾ ਗੁਜ਼ਾਰਾ ਕਰਦੇ। ਸਾਡਾ ਜਿੱਥੇ ਵੀ ਕੋਈ ਫਤਿਹ ਹੈਲਪਲਾਈਨ ਦਾ ਕੋਈ ਪ੍ਰੋਗਰਾਮ ਹੁੰਦਾ, ਲਿਖਿਆ ਹੁੰਦਾ, ਚਾਹੇ ਉਹ ਕਿਤੇ ਵੀ ਸਟੇਟ ਦੇ ਕਿਸੇ ਵੀ ਕੋਨੇ ਤੇ ਹੋਵੇ, ਤੇ ਉੱਥੇ ਸਾਡੇ ਕੋਲ ਨਾਲ ਪਹੁੰਚਦੇ ਪਹੁੰਚਦੇ ਆ। ਬਾਕੀ ਮੈਂ ਦੁਬਾਰਾ ਤੋਂ ਫਿਰ ਜਿੰਨੇ ਵੀ ਭਰਾ ਇੱਥੇ ਸੇਵਾ ਕਰ ਰਹੇ ਆ, ਸੰਗਤਾਂ ਆ ਰਹੀਆਂ ਜਾਂ ਸਾਡੀਆਂ ਮਾਈਆਂ ਪ੍ਰਸ਼ਾਦਾ ਪਕਾ ਰਹੀਆਂ, ਸਾਰਿਆਂ ਦਾ ਸਮੁੱਚੀ ਫਤਿਹ ਹੈਲਪਲਾਈਨ ਵੱਲੋਂ ਸਮੂਹ ਨਗਰ ਵਾਸਤੇ ਕੋਟਨ ਕੋਟ ਧੰਨਵਾਦ।
ਹਾਂਜੀ ਸਰ, ਕੀ ਕਹੋਗੇ?
ਕੀ ਨਾਮ ਬਾਈ ਜੀ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਤਿਹ ਰੋਡ ਰੋਡ ਹੈਲਪਲਾਈਨ ਤਰਫ ਤੋਂ ਜੋ ਵੀ ਲੰਗਰ ਲਾਇਆ ਜਾ ਰਿਹਾ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਖਾਤਰ, ਇਹ ਬਰਨਾਲਾ ਰੋਡ ਤੇ ਲੱਗਿਆ ਟੋਲ ਪਲਾਜ਼ਾ ਦੇ ਨਾਲ।
ਸੀਰੀਅਲ ਪ੍ਰੋਗਰਾਮ
ਗੁਰਦੁਆਰੇ ਸੰਗਤਾਂ ਵੱਲੋਂ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਲੰਗਰ ਛਕ ਕੇ ਜਾਓ ਔਰ ਸਾਡੇ ਨਾਲ ਸਹਿਯੋਗ ਦੇਣ।
ਉਹ ਵੀ ਧੰਨਵਾਦ।
ਇੰਨੀਆਂ ਬੇਨਤੀਆਂ ਕਰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਹ ਵੀ ਜਿੰਨੇ ਵੀ ਸਾਡੇ ਡਰਾਈਵਰ ਭਰਾ ਇੱਥੇ ਪਹੁੰਚੇ ਨੇ, ਉਹਨਾਂ ਦਾ, ਜਿੰਨੇ ਭਰਾ ਸਾਡੇ ਸੇਵਾ ਦੇ ਪਹੁੰਚੇ, ਉਹਨਾਂ ਦਾ ਧੰਨਵਾਦ। ਇੱਧਰ ਕਰੋ ਹੋਰ
ਇਧਰ ਵੀ ਸੀਰਾ ਜੀ। ਹਾਂਜੀ, ਜਿਵੇਂ ਤੁਹਾਨੂੰ ਦੱਸਿਆ ਕਿ ਇਹਨਾਂ ਨੇ ਕਿ ਬਾਈ ਜੀ ਭਾਵੇਂ ਹੈਂਡੀਕੈਪਟ ਨੇਗੇ, ਪਰ ਜਿਹੜੀ ਉਹਨਾਂ ਦਾ ਜਜ਼ਬਾ ਗਾ ਸੇਵਾ ਕਰਨ ਦਾ ਉਹ ਹਮੇਸ਼ਾ ਬਰਕਰਾਰ ਰਹਿੰਦਾ। ਅੱਜ ਬਾਕੀ ਤੀਸਰਾ ਸਾਲ ਹੋ ਗਿਆ ਜਿਹਨੇ ਵੀਡੀਓ ਮੈਂ ਖੁਦ ਵੀ ਕਵਰ ਕਰਦਾ, ਇਹ ਤੀਸਰੇ ਲੰਗਰ ਦੇ ਵਿੱਚ ਵੀ ਅੱਜ ਆਪਣੀ ਸੇਵਾਵਾਂ ਪੂਰੀ ਨਿਭਾ ਰਹੇ ਨੇਗੇ।
ਬਾਕੀ ਟੈਕਸੀ ਚਲਾ ਕੇ ਗੁਜ਼ਾਰਾ ਕਰਦੇ ਜੀ ਆਪਦਾ ਜੀ।
ਹਾਂਜੀ, ਕੀ ਹਾਲ ਹੈ ਜੀ?
ਬਹੁਤ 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 ਧੰਨਵਾਦ ਬਾਈ ਜਿੰਨੇ ਭਰਾਵਾਂ ਨੇ ਇੱਥੇ ਆਉਣ ਦਾ ਮਾਣ ਬਖਸ਼ਿਆ।
ਕੀ ਕਹਿਣਾ ਚਾਹੋਗੇ?
ਬਾਕੀ ਸਾਰੇ ਮੇਰੀ ਫਤਿਹ ਹੈਲਪਲਾਈਨ ਵੱਲੋਂ ਸਾਰੇ ਡਰਾਈਵਰ ਵੀਰਾਂ ਦਾ ਇੱਕ ਵਾਰ ਫਿਰ ਤੋਂ ਧੰਨਵਾਦ, ਜਿਹੜੇ ਕਿ ਸੁਬਾਹ ਤੋਂ ਲੈ ਕੇ ਇੱਥੇ ਸੇਵਾ ਕਰ ਰਹੇ ਨੇ ਜੀ। ਬਹੁਤ ਵਧੀਆ ਲੱਗਦਾ, ਮਨ ਨੂੰ ਖੁਸ਼ੀ ਹੁੰਦੀ ਹੈ ਸਾਰੇ ਭਰਾ ਕਰਦੇ ਰਹਿੰਦੇ ਨੇ।
ਵੈਸੇ ਬਹੁਤ ਸਾਰੇ ਲੋਕ ਇਹੋ ਜਿਹੇ ਨੇ, ਤੰਦਰੁਸਤ ਵੀ ਨੇ, ਪੈਸੇ ਪੱਖੋਂ ਵਧੀਆ ਨੇ, ਪਰ ਫਿਰ ਵੀ ਉਹ ਲੰਗਰਾਂ 'ਚ ਜਾ ਕੇ ਸੇਵਾ ਨਹੀਂ ਕਰਦੇ। ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਨਾ, ਤਾਂ ਤੁਸੀਂ ਤੁਹਾਡੇ ਲੰਗਰ 'ਚ ਜਾ ਕੇ ਸੇਵਾ ਕਰਦੇ ਹੋ। ਕਿੰਨੇ ਦਿਨ ਸੇਵਾ ਕੀਤੀ ਜਾਂਦੀ ਹੈ?
ਤਿੰਨ ਦਿਨ ਚੱਲਦਾ ਹੁੰਦਾ ਜੀ, ਉਹ ਤਾਂ ਚਾਰ ਦਿਨ ਕਰਦੇ ਆ ਜੀ, ਚਾਰ ਦਿਨ ਇੱਥੇ ਨਿਰਵਿਘਨ ਸੇਵਾ ਚੱਲਦੀ ਹੈ ਜੀ। ਜ਼ਰੂਰ ਭਰਾਵਾਂ ਦੀ ਸੇਵਾ 'ਚ ਹਾਜ਼ਰ ਹੁੰਦੇ ਜਿੰਨੇ ਵੀ ਭਰਾ। ਬਾਕੀ ਇਹਨਾਂ ਸਿਰ ਤੇ ਡਰਾਈਵਰ ਦਾ ਜੀ ਬਹੁਤ ਵੱਡਾ ਔਖਾ ਨਹੀਂ ਭਰਾਵਾਂ ਦਾ।
ਦੋਸਤੋ, ਜਿਵੇਂ ਤੁਹਾਨੂੰ ਵੀਰੇ ਤੋਂ ਦੇਖ ਹੀ ਲਿਆ, ਉਹ ਹੈਂਡੀਕੈਪਟ ਨੇਗੇ, ਪਰ ਫਿਰ ਵੀ ਜਿਹੜਾ ਉਹਨਾਂ ਦਾ ਜਜ਼ਬਾ ਗਾ, ਆਪਾਂ ਗੱਲ ਉਹਨਾਂ ਨਾਲ ਸ਼ੇਅਰ ਕਰਦੇ ਹਾਂ, ਕਿਉਂਕਿ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਕਰਕੇ ਸਾਡੇ ਅਸੀਂ ਖੂਨ ਵਿੱਚ ਕਹਿ ਦਈਏ, ਸਾਡੇ ਬਲੱਡ 'ਚ ਕਹਿ ਦਈਏ ਕਿ ਜਜ਼ਬਾ ਤੇ ਜਿਹੜੀ ਹੌਸਲਾ ਉਹ ਇੰਨਾ ਜ਼ਿਆਦਾ ਹੁੰਦਾ ਗਾ, ਉਹ ਬੇਸ਼ੱਕ ਕਿੱਦਾਂ ਦੀ ਵੀ ਹੋਵੇ ਜ਼ਿੰਦਗੀ, ਪਰ ਫਿਰ ਵੀ ਚੜ੍ਹ ਵੱਧ ਕੇ ਲੰਗਰਾਂ ਦੇ ਵਿੱਚ ਜਾਂ ਜਿਹੜੇ ਹੁੰਦੇ ਹੈਗੇ ਉਹਨਾਂ ਵਿੱਚ ਚੜ੍ਹ ਵੱਧ ਕੇ ਸਹਿਯੋਗ ਕਰਦੇ ਨੇਗੇ। ਸਾਡੇ ਨਾਲ ਹੋਰ ਵੀ ਬਹੁਤ ਸਾਰੇ ਵੀਰ ਮੌਜੂਦ ਆ, ਆਪਾਂ ਥੋੜ੍ਹੀ ਗੱਲ ਉਹਨਾਂ ਵੀ ਕਰਦੇ ਉਹਨਾਂ ਦੇ ਸਹਿਯੋਗ। ਹਾਂਜੀ ਵੀਰ,
ਉਧਰ ਹਾਂਜੀ, ਉਧਰ ਹੋ ਗਿਆ ਸਾਰਾ ਪਹਿਲੇ ਕੰਮ।
ਪ੍ਰਧਾਨ ਸਾਹਿਬ ਨੇ ਕਹਿਤਾ। ਹਾਂ, ਹਾਂਜੀ ਹਾਂਜੀ ਜਿਵੇਂ ਅੱਜ ਤੁਹਾਨੂੰ ਅਸੀਂ ਫਤਿਹ ਲੰਗਰ ਨਾਲ ਲਾਇਆ, ਇਹ ਹਰ ਸਾਲ ਦਾ ਵਧੀਆ ਲੰਗਰ ਚਲਾਉਂਦੇ ਨੇ। ਇਸੇ ਤਰ੍ਹਾਂ ਜਿਵੇਂ ਆਪਾਂ ਇਹਨਾਂ ਨੂੰ ਵੀ ਨੇ ਦੱਸਿਆ ਕਿ ਅ, ਛੋਟੇ ਸਾਹਿਬਜ਼ਾਦੇ ਸ਼ਹੀਦੀ ਨੂੰ ਲੈ ਕੇ ਜਿਹੜਾ ਲੰਗਰ ਲਗਾਇਆ ਜਾਂਦਾ ਗਾ, ਜਿਹੜੇ ਲੋਕ ਸਰਹੰਦ ਆਉਂਦੇ ਜਾਂਦੇ ਨੇ ਜਾਂ ਫਤਿਹਗੜ੍ਹ ਸਾਹਿਬ ਸੰਗਤਾਂ ਇਸ ਦਿਨਾਂ ਦੇ ਵਿੱਚ ਆਉਂਦੀਆਂ ਜਾਂਦੀਆਂ ਨੇਗੀਆਂ, ਤੁਹਾਨੂੰ ਆਪਾਂ ਭਲੀ ਭਾਂਤੀ ਸਾਰੇ ਜਾਣਦੇ ਆ ਕਿ ਪੋਹ ਦਾ ਮਹੀਨਾ ਜਿਹੜਾ ਹੈਗਾ ਜੀ, ਗੁਰੂ ਸਾਹਿਬ ਦੀਆਂ ਸ਼ਹੀਦੀਆਂ ਦਾ ਮਹੀਨਾ ਗਾ। ਇਸ ਕਰਕੇ ਜਿੰਨਾ ਵੀ ਹੋ ਸਕੇ ਸਾਡੇ ਲੰਗਰ ਸੰਗਤਾਂ ਬੰਨ ਵਿੱਚ ਲੈਣਾ ਚਾਹੀਦਾ ਗਾ। ਜਿਵੇਂ ਤੁਹਾਨੂੰ ਅਸੀਂ ਇਹਨਾਂ ਨਾਲ ਮਿਲਾਇਆ, ਇਸੇ ਤਰ੍ਹਾਂ ਸਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਹੀ ਆ ਨਵੀਂ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।